ਇੱਧਰ ਹੋਵੋ। ਕੀ ਨਾਮ ਤੁਹਾਡਾ?
ਸਤਿਅਮ।
ਸਤਿਅਮ। ਲਾਇਸੈਂਸ ਕਿਉਂ ਨਹੀਂ ਬਣਿਆ ਤੁਹਾਡਾ?
ਸਰ, ਲਾਇਸੈਂਸ ਹੀ ਆ।
ਹੈ?
ਲਾਇਸੈਂਸ ਆ।
ਆਰਸੀ ਕਿੱਥੇ ਹੈ?
ਉਹ ਆਰਸੀ ਵੀ ਹੈਗੀ ਆ।
ਹੈਲਮਟ ਕਿੱਥੇ ਤੁਹਾਡਾ?
ਔਰ ਹੈਲਮਟ ਦਾ ਵੀ ਹੈਗਾ ਜੀ।
ਕਿੰਨਾ ਪੜ੍ਹੇ ਜੇ ਤੁਸੀਂ?
ਮੈਂ ਇਹ ਬੀਏ ਚੱਲਦੀ ਹੈ।
ਇੱਕ ਮਿੰਟ ਰੁਕੋ ਜੀ।
ਬੀਏ ਸੈਕਿੰਡ ਈਅਰ ਚੱਲ ਰਿਹਾ।
ਬੀਏ ਸੈਕੰਡ ਈਅਰ ਕਰਦੇ ਪਏ ਜੇ ਤੇ ਤੁਹਾਨੂੰ ਰੂਲ ਰੈਗੂਲੇਸ਼ਨ ਫਾਲੋ ਕਰਨ ਦਾ ਨਹੀਂ ਪਤਾ? ਆਪਾਂ ਮੋਬਾਈਲ ਯੂਜ਼ ਕਰਦੇ ਹਾਂ, YouTube ਤੇ ਆਪਾਂ 24 ਘੰਟੇ ਅਵੇਲੇਬਲ ਰਹਿੰਦੇ ਹਾਂ, WhatsApp ਤੇ ਅਵੇਲੇਬਲ ਰਹਿੰਦੇ ਹਾਂ, ਤੇ ਅਸੀਂ ਕਿਉਂ ਨਹੀਂ ਨਿਯਮਾਂ ਦੀ ਪਾਲਣਾ ਕਰਦੇ ਜੀ? ਕੀ ਇੱਕ ਮਤਲਬ ਕਿ ਵੀ ਤੇਰੀ ਯੰਗ ਅਵਸਥਾ ਵਾ, ਤੇਰੇ ਲਈ ਹੈਲਮਟ ਜ਼ਰੂਰੀ ਨਹੀਂ ਹੈ? ਤੇਰੇ ਪੇਰੈਂਟਸ ਨੇ ਤੈਨੂੰ ਪਾਲਣ ਪੋਸ਼ਣ ਕਰਕੇ 2-2.5 ਲੱਖ ਰੁਪਏ ਦੀ ਤੈਨੂੰ ਗੱਡੀ ਲੈ ਕੇ ਦਿੱਤੀ ਆ, ਤੇ ਕੀ ਆਪਾਂ ਮਤਲਬ ਕਿ ਵੀ ਜਿਹੜਾ ਹੈਲਮਟ ਦਾ ਪ੍ਰਯੋਗ ਨਹੀਂ ਕਰ ਸਕਦੇ?
ਸਰ, ਮੈਂ ਐਮਰਜੈਂਸੀ 'ਚ ਨਿਕਲਿਆ ਸੀਗਾ, ਤਦ ਨਹੀਂ ਪਾਇਆ।
ਐਮਰਜੈਂਸੀ ਬੇਟਾ, ਕੀ ਐਮਰਜੈਂਸੀ ਤੇਰੀ, ਦੱਸ ਮੈਨੂੰ।
ਸਰ, ਜ਼ਰੂਰੀ ਕੰਮ ਤੋਂ ਚੱਲਾ ਸੀਗਾ।
ਜ਼ਰੂਰੀ ਕੰਮ ਕੀ ਜ਼ਰੂਰੀ ਕੰਮ ਹੈ?
ਸਰ, ਸਾਰੇ
ਜ਼ਿੰਦਗੀ ਨਾਲੋਂ ਜ਼ਰੂਰੀ ਕੰਮ ਕੀ ਹੈ?
ਕਹਿੰਦੇ ਆ ਕਿ ਇਹਨਾਂ ਦੇ ਜ਼ਿਆਦਾ ਵੱਧ ਤੋਂ ਵੱਧ ਚਲਾਨ ਕਰੋ, ਜਿਹੜੇ ਰੂਲ ਰੈਗੂਲੇਸ਼ਨ ਲਾਗੂ ਨਹੀਂ ਹੁੰਦੇ ਇਹਨਾਂ ਤੇ ਤੁਹਾਡੇ ਤੇ।
ਇਹਨਾਂ ਤੁਹਾਨੂੰ ਸਮਝਾਉਂਦੇ ਆ door to door, day by day ਕੀ ਇੱਕ ਹੈਲਮਟ ਪਾਉਣਾ, ਹੈਲਮਟ ਸਾਡੇ ਲਈ ਪਾਉਣਾ ਬੇਟਾ ਤੁਸੀਂ, ਤੁਹਾਡੀ ਆਪਣੀ ਸੇਫਟੀ ਆ।
ਕਰ ਦਿਓ ਮੇਰੇ। ਰੂਲ ਸਾਰਿਆਂ ਲਈ ਇੱਕੋ ਜਿਹੇ ਆ।
3 ਲੱਖ ਰੁਪਏ ਦੀ ਬੇਟਾ ਤੇਰੇ ਕੋਲ ਗੱਡੀ ਆ, ਤੇ ਕੀ ਇਹ 5-600 ਰੁਪਏ ਦਾ ਹੈਲਮਟ ਨਹੀਂ ਯੂਜ਼ ਕਰਦਾ ਤੂੰ?
ਇਹ ਤੁਹਾਡੀ ਸੇਫਟੀ ਵਾਸਤੇ, ਤੁਹਾਡੀ
ਅੱਗੋਂ ਤੂੰ ਹੱਸ ਰਿਹਾ, ਦੰਦ ਕੱਢ ਰਿਹਾ ਤੂੰ।
ਆਪਣਾ ਸੇਫ ਲੋਹੇ ਦਾ ਥੋੜ੍ਹੀ ਹੈ, ਇਹ ਤੁਹਾਡੀ ਸੇਫਟੀ ਹੈ ਇਹਦੇ ਵਾਸਤੇ।
ਸਾਡਾ ਨਹੀਂ ਬੇਟਾ ਕੁਛ ਜਾਣਾ। ਕੀ ਨਾਮ ਤੁਹਾਡਾ?
ਸਤਿਅਮ।
ਸਤਿਅਮ, ਇੱਧਰ ਸਾਈਡ ਤੇ ਖਲੋ ਜਾਓ।
ਤੁਸੀਂ ਕੱਟਦੇ।
ਕੀ ਕੰਮ ਕਰਦੇ ਹੋ ਤੁਸੀਂ ਜੀ?
ਮੈਂ ਸਰ ਕਲਰਕ ਮੈਡਮ ਨਾਲ ਕਲਰਕ ਜੇ ਐਡਵੋਕੇਟ ਨਾਲ, ਚੱਬਾ ਮੈਡਮ ਨਾਲ।
ਇੰਨੇ ਪੜ੍ਹੇ ਲਿਖੇ ਨਾਲ ਲੱਗੇ ਹੋਏ ਤੁਸੀਂ ਤੇ ਤੁਹਾਨੂੰ ਇਹ ਨਹੀਂ ਪਤਾ ਹੈ ਕਿ ਅਸੀਂ ਡਾਕੂਮੈਂਟ ਲੈ ਕੇ ਜਾਣੇ ਆ ਤੇ ਹਾਰਡ ਕਾਪੀ ਰੱਖਣੇ ਆ ਕੋਲ।
ਹਾਂਜੀ। ਨਹੀਂ ਸਰ, ਨਹੀਂ, ਹਾਰਡ ਕਾਪੀ ਜ਼ਰੂਰ ਹੈ, ਪਤਾ ਕਿ ਉਹ ਆਪਣਾ ਭਰਾ ਲੱਗਾ ਇੱਥੇ ਨੈਕਸਾ 'ਚ, ਮੋਟਰਸਾਈਕਲ ਉੱਦਾਂ ਉਹਦੇ ਕੋਲ ਹੀ ਹੁੰਦਾ ਵਾ, ਤੇ ਉਹ ਅੱਜ ਨਾ ਮੈਡਮ ਮੈਨੂੰ ਕੰਮ ਸੀਗਾ ਤੇ ਮੈਂ ਮੋਟਰਸਾਈਕਲ ਉੱਥੋਂ ਲੈ ਆਇਆ।
ਰੱਬ ਨਾ ਕਰੇ ਬ੍ਰਦਰ, ਜੇ ਤੇਰਾ ਕਿਸੇ ਨਾਲ ਕੋਈ ਗੱਲਬਾਤ ਵੱਜ ਜਾਵੇ, ਫਿਰ ਉਹਨੂੰ ਵੀ ਐਂ ਲੰਮੀਆਂ ਕਹਾਣੀਆਂ ਪਾਏਗਾ?
ਹਾਂਜੀ। ਨਹੀਂ ਸਰ, ਇਹ ਨਹੀਂ।
ਹੈਂ? ਸਾਨੂੰ ਤੇ ਲੰਮੀਆਂ ਕਹਾਣੀਆਂ ਪਾ ਲਏਗਾ, ਉਹਨੂੰ ਵੀ ਐਂ ਲੰਮੀਆਂ ਕਹਾਣੀਆਂ ਪਾਏਗਾ, ਉੱਥੇ ਆਰਸੀ ਪਈ ਆ, ਉੱਥੇ ਲਾਇਸੈਂਸ ਪਿਆ ਜੀ, ਉਹ ਐਂ ਕਰੇਗਾ?
ਨਹੀਂ ਸਰ, ਲਾਇਸੈਂਸ ਦੇ
ਉਹ ਬੇਟੇ ਨਹੀਂ, ਆਪਾਂ ਰੋਡ ਤੇ ਚੱਲਣਾ ਨਾ, ਆਰਸੀ ਲਾਇਸੈਂਸ ਸਾਨੂੰ ਸੇਫ ਕਰਦਾ ਹੈ।
ਹਾਂਜੀ ਹਾਂਜੀ।
ਅਗਰ ਤੁਸੀਂ ਗੱਡੀ ਕਿਸੇ ਵਿੱਚ ਮਾਰਤੀ ਹੈ ਨਾ, ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਭਾਵੇਂ ਅਗਲੇ ਦਾ ਕਸੂਰ ਹੀ ਹੈ, ਤੇਰਾ ਨਿਕਲਣਾ ਹੀ। ਤੁਸੀਂ ਇਹ ਗੱਲਾਂ ਕਿਉਂ ਨਹੀਂ ਸਮਝਦੇ?
ਸਰ ਗਲਤੀ ਨਹੀਂ ਕੀਤਾ ਸਰ ਅਪਲਾਈ ਉਦੋਂ।
ਤੁਸੀਂ ਇਹ ਗੱਲਾਂ ਕਿਉਂ ਨਹੀਂ ਸਮਝਦੇ? ਤੁਸੀਂ ਇਹ ਕਿਉਂ ਸਮਝਦੇ ਹੋ ਯਾਰ ਪੁਲਿਸ ਨੂੰ ਵਿਖਾਣਾ ਵਿਖਾ ਦਾਂਗੇ, ਵਕੀਲ ਸਾਹਿਬ ਨਾਲ ਗੱਲ ਕਰਾ ਦਾਂਗੇ, ਕੋਈ ਗੱਲ ਨਹੀਂ, ਜੇ ਬਹੁਤਾ ਰੋਕਣਗੇ ਤੇ ਐਂ ਕਿਉਂ ਹੁੰਦਾ?
ਨਹੀਂ ਨਹੀਂ ਸਰ, ਐਂ ਨਹੀਂ ਕੋਈ।
ਉਹ ਬੜਾ ਜਨ ਜੀਵਨ ਹੈ ਤੁਹਾਡਾ, ਹਜੇ ਬੜੀ ਲੰਬੀ ਉਮਰ ਹੈ ਬੇਟੇ, ਐਂ ਨਾ ਕਰੋ। ਅਸੀਂ ਤੁਹਾਡੇ ਸੇਫ ਵਾਸਤੇ ਖੜੇ ਆਂ,
ਠੀਕ।
ਐਂ ਨਾ ਕਰੋ। ਹੁਣ ਮੈਨੂੰ ਕੀ ਵਿਖਾਓਗੇ ਤੁਸੀਂ?
ਹੁਣ ਤੁਹਾਨੂੰ ਸਰ ਮੈਂ
ਹੁਣ ਜੇ ਮੈਂ ਇਹਨੂੰ ਕਹਿ ਦੇਵਾਂ ਮੋਟਰਸਾਈਕਲ ਚੋਰੀ ਦਾ, ਤੇ ਇਹ ਕੋਈ ਦਿਖਾ ਸਕਦੇ ਹੋ ਕਾਗਜ਼?
ਸਰ ਸ਼ਾਇਦ ਇੰਸ਼ੋਰੈਂਸ ਹੋਣੀ ਵਿੱਚ।
ਦਿਖਾਓ ਹਾਂ।
ਇੰਸ਼ੋਰੈਂਸ ਵਿੱਚ ਹੀ ਹੈ ਨਾ? ਹਾਂ, ਆਰਸੀ ਵਿਖਾ ਦਾਂ, ਫੋਟੋ ਪਾਤੀ। ਠੀਕ।
ਸਰ ਵਿੱਚ ਹੈਗਾ ਫੋਨ 'ਚ। ਮੈਂ ਐਡਵੋਕੇਟ ਹਾਂ ਸਰ ਇੱਥੇ ਅੰਮ੍ਰਿਤਸਰ ਹੀ।
ਦਿਖਾਓ। ਦਿਖਾਓ।
ਹਾਂਜੀ।
ਗੱਡੀ ਤੁਹਾਡੇ ਨਾਲ ਹੈ?
ਮੇਰੇ ਪਾਪਾ ਦੇ ਨਾਂ ਦੀ ਹੈ, ਅਮਰਜੀਤ ਸਿੰਘ ਚਾਵਲਾ ਜੀ।
ਇੱਥੋਂ ਆਪਾਂ ਮਾਰ ਖਾ ਜਾਂਦੇ ਨਾ ਸਰ।
ਹਾਂਜੀ।
ਆਪਾਂ ਤਾਂ ਹੀ ਕਰਦੇ ਆ।
ਜੀ ਜੀ।
ਵੈਸੇ ਆਪ ਜੀ ਚਲੋ ਬਹੁਤ ਪੜ੍ਹੇ ਲਿਖੇ ਹੋ, ਅਸੀਂ ਤਾਂ ਇੰਨੇ ਨਹੀਂ ਪੜ੍ਹੇ ਲਿਖੇ ਹੈਗੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਅਸੀਂ ਕੀ ਕੀਤਾ ਹੈ ਕਿ ਅਸੀਂ YouTube ਤੋਂ ਨਾ ਵੀਡੀਓ ਵੇਖ ਲਈ ਹੋਈ ਹੈ ਵੀ ਅਸੀਂ ਨਾ ਆਹ ਜਿਹੜਾ ਹੈ ਨਾ ਆਰਸੀ ਲਾਇਸੈਂਸ ਅਸੀਂ ਮੋਬਾਈਲ 'ਚ ਪਾ ਲਈਏ, ਜਦੋਂ ਕੋਈ ਪੁਲਿਸ ਵਾਲਾ ਰੋਕੇ ਉਹਨੂੰ ਮੋਬਾਈਲ ਵਿਖਾ ਦਈਏ।
ਜੀ ਜੀ। ਹਾਂ ਹਾਂ। ਮੈਂ
ਇਹ ਜਿੱਥੋਂ ਦੀ ਵੀਡੀਓ ਬਣੀ ਹੈ ਨਾ, ਉੱਥੇ ਤਾਂ ਕੀ ਹੈ ਵੀ ਹਰ ਇੱਕ ਗੱਡੀ ਹਰ ਇੱਕ ਦੇ ਨਾਂ ਤੇ ਹੈ।
ਜੀ ਜੀ।
ਉਹ ਰਿਮ ਦੇ ਗਿਆ।
ਹਾਂਜੀ, ਉੱਥੇ ਹਰ ਇੱਕ ਦੇ ਨਾਂ ਹੈ।
ਜੀ ਜੀ ਜੀ।
ਇੱਥੇ ਕੀ ਗਾ ਵੀ ਇੱਥੇ ਗੱਡੀ ਕਿਸੇ ਕਿਸੇ ਦੇ ਨਾਂ ਆ, ਲਈ ਕੋਈ ਹੋਰ ਫਿਰਦਾ ਪਿਆ।
ਜੀ ਜੀ। ਇਹ ਮੇਰੇ ਨਹੀਂ, ਮੈਂ ਤੁਹਾਨੂੰ ਆਧਾਰ ਕਾਰਡ ਇਸੇ ਕਰਕੇ ਦੇ ਰਿਹਾ ਵੀ ਤੁਸੀਂ ਇਹ ਨਾਮ ਦੇਖ ਲਓ ਨਾ, ਅਮਰਜੀਤ ਸਿੰਘ ਚਾਵਲਾ ਮੇਰੇ ਪਾਪਾ ਦਾ ਨਾਮ।
ਇੱਥੇ ਉਹ ਚੀਜ਼ ਲਾਗੂ ਨਹੀਂ ਹੋ ਸਕਦੀ। ਮੈਂ ਉਹੀ ਗੱਲ ਕਰ ਰਿਹਾ ਨਾ ਸਰ, ਇੱਥੇ ਉਹ ਚੀਜ਼ ਲਾਗੂ ਨਹੀਂ ਹੋ ਸਕਦੀ ਮੋਬਾਈਲ ਵਾਲੀ, ਕਿ ਇੱਥੇ ਕਿਉਂ ਗੱਡੀ ਕਿਸੇ ਦੇ ਨਾਂ ਆ, ਲਈ ਕੋਈ ਹੋਰ ਫਿਰਦਾ ਪਿਆ।
ਜੀ ਜੀ, ਮੈਂ ਸਮਝ ਗਿਆ, ਸਮਝ ਗਿਆ ਮੈਂ। ਜੀ ਜੀ ਸਰ, ਹਾਂਜੀ।
ਤੇ।
ਇਹ ਜੀ ਸਾਡੀ ਰੂਟੀਨ ਦੀ ਐਕਸਰਸਾਈਜ਼ ਆ। ਅੰਮ੍ਰਿਤਸਰ ਕਮਿਸ਼ਨਰੇਟ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਟਾਈਮ ਟੂ ਟਾਈਮ ਰੋਜ਼ਾਨਾ ਵੱਖ-ਵੱਖ ਪਲਾਨਸ ਤਹਿਤ ਨਾਕਾਬੰਦੀ ਕੀਤੀ ਜਾ ਰਹੀ ਹੈ। ਉਹਦੇ ਵਿੱਚ ਜੋ ਵੀ ਸ਼ਰਾਰਤੀ ਅਨਸਰ ਨੇ, ਲਾਅ ਦੀ ਵਾਇਲੇਸ਼ਨ ਕਰਨ ਵਾਲੇ ਨੇ, ਉਹਨਾਂ ਦੀ ਜੋ ਵੀ ਮੂਵਮੈਂਟ ਹੈ ਉਹ ਚੈੱਕ ਕੀਤੀ ਜਾਂਦੀ ਆ। ਜੋ ਵਹੀਕਲ ਨੇ, ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਅਸੀਂ ਉਹਨਾਂ ਨੂੰ ਦੱਸਿਆ ਜਾਂਦਾ ਆ, ਪਰ ਜੋ ਵਾਇਲੇਸ਼ਨ ਕਰਦੇ ਨੇ ਉਹਨਾਂ ਦੇ ਜੋ ਵੀ ਅਸੀਂ ਚਲਾਨਿੰਗ ਕਰਕੇ ਜਾਂ ਲੀਗਲ ਐਕਸ਼ਨ ਲੈ ਕੇ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਦੇ ਹਾਂ।
ਸਰ, ਅੱਜ ਜਿਹੜੀ ਲੁੱਟ ਹੋਈ ਉਹਦੇ ਕਰਕੇ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ ਜੀ?
ਵੇਖੋ ਜੀ, ਇਹ ਸਾਡੀ ਰੂਟੀਨ ਦੀ ਐਕਸਰਸਾਈਜ਼ ਹੈ, ਪਰ ਜਿਹੜੀ ਥਾਣਾ ਕੱਥੂ ਨੰਗਲ ਦੇ ਏਰੀਆ ਅੰਮ੍ਰਿਤਸਰ ਰੂਰਲ ਵਿੱਚ ਇਹ ਵਾਰਦਾਤ ਹੋਈ ਆ, ਉਹਦੇ ਅਗਰ ਕੋਈ ਜਿਹੜੇ ਕ੍ਰਿਮੀਨਲ ਨੇ ਸ਼ਹਿਰ ਵਿੱਚ ਉਹਨਾਂ ਦੀ ਕੋਈ ਮੂਵਮੈਂਟ ਹੋਏਗੀ ਤੇ ਉਹਨਾਂ ਨਾਲ ਅਸੀਂ ਸ਼ਹਿਰ ਤੋਂ ਬਾਹਰ ਨਹੀਂ ਜਾਣ ਦੇਵਾਂਗੇ। ਇੱਥੇ ਹੀ ਪ੍ਰੋਪਰ ਅਸੀਂ ਤਰੀਕੇ ਨਾਲ ਜੋ ਸਾਡੀ ਪਲਾਨ ਚੱਲ ਰਹੇ ਆ, ਕੋਸ਼ਿਸ਼ ਕਰਾਂਗੇ ਵੀ ਇੱਥੇ ਹੀ ਰਾਉਂਡ ਅਪ ਹੋਣ।
ਔਰ ਪਤਾ ਲੱਗਾ ਕਿ ਸ਼ਹਿਰ ਦੇ ਅੰਦਰ ਐਂਟਰ ਹੋਏ, ਇੱਦਾਂ ਦੀ ਕੋਈ ਗੱਲਬਾਤ?
ਅਜੇ ਵੇਖੋ ਸਾਰਾ ਆਪਰੇਸ਼ਨ ਚੱਲ ਰਿਹਾ ਆ, ਇਹਦੇ ਵਿੱਚ ਅਜੇ ਕੋਈ ਕਮੈਂਟ ਨਹੀਂ ਕੀਤਾ ਜਾ ਸਕਦਾ।
ਅੱਛਾ ਜੀ, ਤੇ ਇਸ ਤੋਂ ਇਲਾਵਾ ਜਿਹੜੇ ਥਾਰ ਤੇ ਬੁਲਟ ਮੋਟਰਸਾਈਕਲ, ਉਹਨਾਂ ਤੇ ਵੀ ਸਖਤੀ ਕੀਤੀ ਗਈ ਹੈ?
ਵੇਖੋ, ਵਹੀਕਲ ਕੋਈ ਵੀ ਹੋਏ ਜੋ ਆਪਣੀ ਸਪੈਸੀਫਿਕੇਸ਼ਨ ਤੋਂ ਬਾਹਰ ਆ, ਉਹਨੇ ਨੰਬਰ ਪਲੇਟਸ ਨਹੀਂ ਉਹਦੇ ਸਹੀ ਹੈਗੀਆਂ ਜਾਂ ਉਹਨੇ ਕਿਸੇ ਤਰੀਕੇ ਨਾਲ ਕੋਈ ਮੋਡੀਫਿਕੇਸ਼ਨਸ ਕਰਾਈਆਂ ਨੇ, ਉਹਨੂੰ ਸਖਤੀ ਨਾਲ ਨਜਿੱਠਿਆ ਜਾਂਦਾ ਆ।
ਹਾਂਜੀ, ਤੇ ਬੁਲਟ ਮੋਟਰਸਾਈਕਲ ਤੇ ਵੀ ਕਮਾਨ ਕੱਸੀ ਗਈ ਹੈ?
ਬੁਲਟ ਮੋਟਰਸਾਈਕਲ ਤੇ ਵੀ।
ਤੇ ਇਹ ਕਿੰਨੀ ਦੇਰ ਨਾਕਾ ਚੱਲੇਗਾ ਜੀ ਹੁਣ ਥੱਲੇ ਤਿਉਹਾਰਾਂ ਦਾ ਵੀ ਦਿਨ ਹੈ?
ਬਿਲਕੁਲ। ਇਹ ਇਹ ਅਗਲੇ ਰੈਗੂਲਰ ਹੀ ਰਹੇਗਾ ਜੀ, ਟਿਲ ਅਗਲੇ ਹੁਕਮਾਂ ਤੱਕ ਅਸੀਂ ਰੈਗੂਲਰ ਹੀ ਨਾਕਾਬੰਦੀ ਕਰਕੇ ਤੇ ਪ੍ਰੈਸ਼ਰ ਪਾਵਾਂਗੇ।